ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਤੇ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਹੋਰ ਵੀ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਸੰਘਣੇ ਜੰਗਲ ਦੀ ਖਾਮੋਸ਼ੀ ਤੇ ਅਕਸਰ ਧੋਖੇ ਵਾਲੀ ਹੁੰਦੀ ਹੈ। ਦਰੱਖਤਾਂ ਦੀਆਂ ਲੰਮੀਆਂ ਛਾਵਾਂ ਜਦੋਂ ਸ਼ਾਮ ਦੇ ਵੇਲੇ ਇੱਕ ਦੂਜੇ ਵਿੱਚ ਗੁੰਮ ਹੋ ਜਾਂਦੀਆਂ ਨੇ ਤਾਂ ਲੱਗਦਾ ਜਿਵੇਂ ਜੰਗਲ ਸਾਹ ਰੋਕ ਕੇ ਕਿਸੇ ਅਣਜਾਣੀ ਘਟਨਾ ਦੀ ਉਡੀਕ ਕਰ ਰਿਹਾ ਹੋਵੇ। ਪੰਛੀਆਂ ਦੀ ਚਹਿਚਹਾਟ ਹੌਲੀ-ਹੌਲੀ ਮੁੱਕ ਜਾਂਦੀ ਆ, ਹਵਾ ਵੀ ਦਰੱਖਤਾਂ ਦੇ ਪੱਤਿਆਂ ਨੂੰ ਹਿਲਾਉਂਦੀ ਹੋਈ ਸਾਵਧਾਨ ਲੱਗਦੀ ਆ। ਇਸੇ ਜੰਗਲ ਵਿੱਚ ਇੱਕ ਭੇੜੀਆ ਰਹਿੰਦਾ ਸੀ। ਇਹ ਕਹਾਣੀ ਹੈ ਖੂਨੀ ਭੇੜੀਏ ਦੀ, ਜਿਸ ਦਾ ਨਾਮ ਸੀ ਕਾਲਾ। ਪਰ ਜੰਗਲ ਦੇ ਜਾਨਵਰ ਉਸ ਨੂੰ ਹੁਣ ਇਸ ਨਾਮ ਨਾਲ ਨਹੀਂ ਬੁਲਾਉਂਦੇ ਸਨ, ਸਭ ਉਸ ਨੂੰ ਖੂਨੀ ਭੇੜੀਆ ਕਹਿੰਦੇ ਸਨ। ਕਾਲਾ ਕਦੇ ਵੀ ਐਸਾ ਨਹੀਂ ਸੀ। ਕਦੇ ਸਮਾਂ ਸੀ ਜਦੋਂ ਉਹ ਭੇੜੀਏ ਹੋਰ ਭੇੜੀਆਂ ਵਾਂਗ ਆਪਣੀ ਟੋਲੀ ਨਾਲ ਸ਼ਿਕਾਰ ਕਰਦਾ, ਪਰ ਜ਼ਰੂਰਤ ਤੋਂ ਵੱਧ ਕਦੇ ਵੀ ਨਹੀਂ ਸੀ ਕਿਸੇ ਨੂੰ ਮਾਰਦਾ। ਉਸ ਦੀਆਂ ਅੱਖਾਂ ਵਿੱਚ ਤਿੱਖਾਪਣ ਸੀ, ਪਰ ਉਸ ਦੇ ਦਿਲ ਵਿੱਚ ਜੰਗਲ ਦਾ ਕਾਨੂੰਨ ਵਸਦਾ ਸੀ, ਸਿਰਫ ਭੁੱਖ ਮਿਟਾਉਣ ਲਈ ਸ਼ਿਕਾਰ। ਪਰ ਸਮਾਂ ਬਦਲ ਗਿਆ। ਉਹ ਰਾਤ ਅਜੇ ਵੀ ਜੰਗਲ ਦੇ ਪੁਰਾਣੇ ਦਰੱਖਤ ਯਾਦ ਕਰਦੇ ਸਨ। ਅੰਧੇਰਾ ਗਹਿਰਾ ਸੀ, ਚੰਦ ਬੱਦਲਾਂ ਵਿੱਚ ਲੁਕਿਆ ਹੋਇਆ ਸੀ। ਕਾਲਾ ਭੁੱਖਾ ਸੀ, ਕਈ ਦਿਨਾਂ ਤੋਂ ਸ਼ਿਕਾਰ ਨਹੀਂ ਮਿਲਿਆ ਸੀ। ਟੋਲੀ ਨਾਲੋਂ ਉਹ ਵੱਖ ਵੀ ਹੋ ਗਿਆ ਸੀ। ਅਚਾਨਕ ਉਸਨੇ ਇੱਕ ਨੌਜਵਾਨ ਹਿਰਨ ਨੂੰ ਦੇਖਿਆ, ਡਰਿਆ ਹੋਇਆ, ਇਕੱਲਾ। ਕਾਲੇ ਦੀਆਂ ਅੱਖਾਂ ਚਮਕੀਆਂ, ਉਸਨੇ ਛਾਲ ਮਾਰੀ। ਪਰ ਉਸ ਪਲ ਕੁਝ ਹੋਰ ਹੀ ਹੋ ਗਿਆ। ਜਦੋਂ ਕਾਲੇ ਨੇ ਹਿਰਨ ਨੂੰ ਮਾਰਿਆ ਤਾਂ ਉਸ ਦੇ ਅੰਦਰ ਇੱਕ ਅਜੀਬ ਜਿਹਾ ਸੁੱਖ ਜਾਗਿਆ, ਸਿਰਫ ਭੁੱਖ ਮਿਟਾਉਣ ਦਾ ਨਹੀਂ, ਕੁਝ ਹੋਰ, ਕੁਝ ਹਨੇਰਾ, ਖੂਨ ਦੀ ਗਰਮੀ, ਸ਼ਿਕਾਰ ਦੀ ਬੇਵਸੀ, ਇਹ ਸਭ ਉਸ ਦੇ ਮਨ ਵਿੱਚ ਵਸ ਗਿਆ। ਉਹ ਰੁਕਦਾ ਰੁਕ ਸਕਦਾ ਸੀ, ਪਰ ਨਹੀਂ ਰੁਕਿਆ। ਉਸ ਰਾਤ ਸਿਰਫ ਇੱਕ ਨਹੀਂ, ਦੋ ਹਿਰਨ ਮਰੇ। ਅਗਲੇ ਦਿਨ ਜੰਗਲ ਵਿੱਚ ਖ਼ਬਰ ਫੈਲ ਗਈ। ਚਿੜੀਆਂ ਨੇ ਉੱਡ ਕੇ ਦੱਸਿਆ, ਬਾਂਦਰਾਂ ਨੇ ਦਰੱਖਤਾਂ ਤੋਂ ਚੀਕਾਂ ਮਾਰੀਆਂ ਕਿ ਕੁਝ ਗਲਤ ਹੋ ਰਿਹਾ ਏ। ਹਿਰਨਾਂ ਦੀ ਟੋਲੀ ਡਰ ਗਈ। ਖਰਗੋਸ਼ ਅਤੇ ਬਿੱਲਾ ਖਰਗੋਸ਼ ਆਪਣੀਆਂ ਖੁੱਡਾਂ ਤੋਂ ਬਾਹਰ ਆਉਣ ਤੇ ਡਰਨ ਲੱਗੇ। ਜੰਗਲ ਦੀ ਸ਼ਾਂਤੀ ਵਿੱਚ ਹੁਣ ਡਰ ਦੀ ਬਦਬੂ ਫੈਲ ਗਈ। ਬਜ਼ੁਰਗ ਹਾਥੀ ਗਿਆਨੀ ਵੀ ਗਿਆਨੀ ਨੇ ਕਿਹਾ, ਜਦੋਂ ਸ਼ਿਕਾਰ ਭੁੱਖ ਲਈ ਨਹੀਂ, ਸੁੱਖ ਲਈ ਹੋਵੇ, ਉਹ ਜੰਗਲ ਲਈ ਬੁਰਾ ਹੀ ਹੁੰਦਾ ਏ। ਪਰ ਕਾਲਾ ਇਹ ਸਭ ਨਹੀਂ ਸੁਣਦਾ ਸੀ। ਹਰ ਸ਼ਿਕਾਰ ਨਾਲ ਕਾਲਾ ਹੋਰ ਨਿਰਦਈ ਬਣਦਾ ਜਾ ਰਿਹਾ ਸੀ। ਉਸ ਦੀ ਚਾਲ ਹੁਣ ਸਬਰ ਨਹੀਂ ਸੀ, ਸਿਰਫ ਲਾਲਚ ਸੀ। ਅੱਖਾਂ ਲਾਲ, ਦਿਲ ਪੱਥਰ ਵਰਗਾ। ਉਸ ਰਾਤ ਉਹ ਰਾਤ ਨੂੰ ਚੁੱਪਚਾਪ ਨਿਕਲਦਾ ਅਤੇ ਸਵੇਰ ਤੱਕ ਜੰਗਲ ਵਿੱਚ ਕਿਸੇ ਨਾ ਕਿਸੇ ਦੀ ਲਾਸ਼ ਮਿਲਦੀ। ਕਈ ਜਾਨਵਰਾਂ ਨੇ ਸੋਚਿਆ, ਇਹ ਭੇੜੀਆ ਨਹੀਂ, ਇਹ ਕੋਈ ਸ਼ਰਾਪ ਹੈ। ਕੁਝ ਨੇ ਉਸ ਨੂੰ ਮਾਰਨ ਦੀ ਗੱਲ ਕੀਤੀ, ਕੁਝ ਨੇ ਜੰਗਲ ਛੱਡਣ ਦੀ ਗੱਲ ਕੀਤੀ, ਪਰ ਕਾਲਾ, ਉਹ ਤਾਂ ਹੁਣ ਆਪਣੇ ਹੀ ਹਨੇਰੇ ਦਾ ਕੈਦੀ ਬਣ ਚੁੱਕਾ ਸੀ।
ਇਸ ਸਾਰੇ ਡਰ ਵਿੱਚ ਵੀ ਇੱਕ ਅੱਖਾਂ ਦੀ ਜੋੜੀ ਐਸੀ ਸੀ ਜੋ ਕਾਲੇ ਤੋਂ ਨਹੀਂ ਸੀ ਡਰੀ। ਉਹ ਸੀ ਇੱਕ ਨੌਜਵਾਨ ਭੇੜੀਆ, ਜਿਸ ਦਾ ਨਾਮ ਸੀ ਨੀਲ। ਨੀਲ ਕਾਲੇ ਨੂੰ ਦੇਖਦਾ ਸੀ, ਸਮਝਣ ਦੀ ਕੋਸ਼ਿਸ਼ ਕਰਦਾ ਸੀ। ਕੋਈ ਵੀ ਜਨਮ ਤੋਂ ਖੂਨੀ ਨਹੀਂ ਹੁੰਦਾ, ਉਹ ਆਪਣੇ ਆਪ ਨੂੰ ਕਹਿੰਦਾ। ਪਰ ਕੀ ਉਹ ਕਾਲੇ ਨੂੰ ਰੋਕ ਸਕਦਾ ਸੀ ਜਾਂ ਰੋਕ ਸਕੇਗਾ? ਜਾਂ ਖੂਨੀ ਭੇੜੀਆ ਪੂਰੇ ਜੰਗਲ ਨੂੰ ਖੂਨ ਨਾਲ ਭਰ ਦੇਵੇਗਾ? ਜੰਗਲ ਦੀ ਖਾਮੋਸ਼ੀ ਟੁੱਟਣ ਹੀ ਵਾਲੀ ਸੀ। ਸਾਰੇ ਕਾਲੇ ਭੇੜੀਏ ਤੋਂ ਬਹੁਤ ਡਰਦੇ ਸਨ, ਕਿਉਂਕਿ ਹੁਣ ਉਹ ਬਹੁਤ ਹੀ ਅੱਗੇ ਨਾਲੋਂ ਵੱਧ ਕੇ ਖ਼ਤਰਨਾਕ ਹੋ ਚੁੱਕਾ ਸੀ। ਉਸ ਰਾਤ ਫਿਰ ਜੰਗਲ ਵਿੱਚ ਸੰਨਾਟਾ ਛਾ ਗਿਆ। ਚੰਦ ਪੂਰਾ ਸੀ, ਪਰ ਰੌਸ਼ਨੀ ਵੀ ਕਾਲੇ ਦੇ ਦਿਲ ਦੇ ਹਨੇਰੇ ਨੂੰ ਚੀਰ ਨਾ ਸਕੀ। ਉਹ ਇੱਕ ਪੁਰਾਣੀ ਗੁਫ਼ਾ ਦੇ ਬਾਹਰ ਬੈਠਾ ਸੀ, ਉਹੀ ਗੁਫ਼ਾ ਜਿੱਥੇ ਕਦੇ ਉਸ ਦਾ ਪਰਿਵਾਰ ਰਹਿੰਦਾ ਸੀ। ਕਾਲੇ ਦੀਆਂ ਅੱਖਾਂ ਬੰਦ ਹੋਈਆਂ, ਪਰ ਮਨ ਖੁੱਲ੍ਹਾ ਸੀ। ਅਤੀਤ, ਜੋ ਉਹ ਕਿੰਨਾ ਵੀ ਭੁੱਲਣਾ ਚਾਹੁੰਦਾ ਸੀ, ਭੁੱਲ ਨਹੀਂ ਸਕਿਆ। ਕਦੇ ਕਾਲਾ ਜੰਗਲ ਦਾ ਸਭ ਤੋਂ ਸੰਤੁਲਿਤ ਭੇੜੀਆ ਸੀ। ਉਸ ਦੀ ਸਾਥੀ ਵੀ ਸੀ ਚਾਂਦਨੀ, ਸਫ਼ੈਦ ਰੰਗ ਦੀ, ਸ਼ਾਂਤ ਸੁਭਾਅ ਵਾਲੀ। ਉਹ ਕਾਲੇ ਨੂੰ ਅਕਸਰ ਕਹਿੰਦੀ ਹੁੰਦੀ ਸੀ, "ਸਖ਼ਤੀ ਦਾ ਮਤਲਬ ਮਾਰਨਾ ਨਹੀਂ, ਸੁਰੱਖਿਆ ਕਰਨਾ ਹੁੰਦਾ ਏ।" ਉਹਨਾਂ ਦੇ ਦੋ ਛੋਟੇ ਬੱਚੇ ਸਨ। ਗੁਫ਼ਾ ਵਿੱਚ ਹਾਸਾ, ਖੇਡ ਤੇ ਉਮੀਦ ਸੀ। ਪਰ ਇੱਕ ਦਿਨ, ਉਸ ਦਿਨ ਜੰਗਲ ਵਿੱਚ ਮਨੁੱਖ ਆ ਗਏ। ਕੁਝ ਸ਼ਿਕਾਰੀ, ਕੁਝ ਲੱਕੜਹਾਰੇ। ਉਹਨਾਂ ਲਈ ਜੰਗਲ ਸਿਰਫ਼ ਵਪਾਰ ਸੀ। ਕਾਲਾ ਸ਼ਿਕਾਰ ਲਈ ਦੂਰ ਗਿਆ ਹੋਇਆ ਸੀ। ਪਿੱਛੇ ਗੁਫ਼ਾ ਦੇ ਨੇੜੇ ਬੱਚਿਆਂ ਨੇ ਖੇਡਦੇ ਹੋਏ ਆਵਾਜ਼ ਕੀਤੀ। ਬੰਦੂਕ ਦੀ ਇੱਕ ਆਵਾਜ਼ ਗੂੰਜੀ। ਜਦੋਂ ਕਾਲਾ ਵਾਪਸ ਆਇਆ, ਜ਼ਮੀਨ ਲਾਲ ਸੀ। ਚਾਂਦਨੀ ਨਿਸ਼ਚਲ ਪਈ ਸੀ। ਬੱਚੇ ਚੁੱਪ ਸਨ। ਪਰ ਉਸ ਪਲ ਕਾਲੇ ਦੇ ਅੰਦਰ ਕੁਝ ਟੁੱਟ ਗਿਆ। ਉਹ ਰੋਇਆ ਨਹੀਂ, ਉਸਨੇ ਚੀਕ ਨਹੀਂ ਮਾਰੀ, ਉਸ ਦਾ ਦਿਲ ਸਖ਼ਤ ਹੋ ਗਿਆ। ਉਸ ਦਿਨ ਤੋਂ ਕਾਲੇ ਨੇ ਮਨੁੱਖ ਦੀ ਗੰਧ ਨਾਲ ਨਫ਼ਰਤ ਕਰਨੀ ਸ਼ੁਰੂ ਕਰ ਦਿੱਤੀ। ਪਰ ਮਨੁੱਖ ਦੂਰ ਸਨ। ਜੰਗਲ ਵਿੱਚ ਜੋ ਵੀ ਕਮਜ਼ੋਰ ਸੀ, ਉਸ ਉੱਤੇ ਉਸ ਨੂੰ ਗੁੱਸਾ ਉਤਰਨ ਨਾਲ ਖੁਸ਼ੀ ਮਿਲਦੀ ਸੀ। ਉਹ ਸਮਝ ਨਾ ਸਕਿਆ ਕਿ ਗ਼ਲਤੀ ਕਿਸ ਦੀ ਹੈ। ਦਰਦ ਨੂੰ ਉਸ ਨੇ ਗੁੱਸੇ ਵਿੱਚ ਬਦਲ ਲਿਆ। ਇਹ ਸਾਰੀ ਕਹਾਣੀ ਨੀਲ ਨੇ ਬਜ਼ੁਰਗ ਲੂੰਬੜੀ ਚਤੁਰ ਤੋਂ ਸੁਣੀ। ਚਤੁਰ ਨੇ ਗੰਭੀਰ ਆਵਾਜ਼ ਵਿੱਚ ਕਿਹਾ, "ਦਰਦ ਜੇ ਸਮਝਿਆ ਨਾ ਜਾਵੇ ਤਾਂ ਉਹ ਦਰਿੰਦਾ ਬਣ ਜਾਂਦਾ ਏ।" ਨੀਲ ਚੁੱਪ ਰਿਹਾ। ਉਸ ਨੇ ਫ਼ੈਸਲਾ ਕਰ ਲਿਆ, ਕਾਲੇ ਨੂੰ ਮਾਰਨਾ ਹੱਲ ਨਹੀਂ, ਉਸ ਨੂੰ ਸਮਝਾਉਣਾ ਜ਼ਰੂਰੀ ਹੈ, ਸਮਝਣਾ ਜ਼ਰੂਰੀ ਹੈ। ਅਗਲੇ ਦਿਨ ਵੱਡਾ ਇਕੱਠ ਹੋਇਆ। ਹਾਥੀ, ਹਿਰਨ, ਬਾਂਦਰ, ਲੂੰਬੜੀ ਸਭ ਡਰ ਤੇ ਗੁੱਸੇ ਵਿੱਚ ਮੌਜੂਦ ਸਨ। ਕੁਝ ਨੇ ਕਿਹਾ, "ਖੂਨੀ ਭੇੜੀਏ ਨੂੰ ਖ਼ਤਮ ਕਰੋ।" ਨੀਲ ਅੱਗੇ ਆਇਆ, "ਜੇ ਅਸੀਂ ਉਸ ਨੂੰ ਮਾਰ ਦਿੱਤਾ ਤਾਂ ਅਸੀਂ ਵੀ ਉਸ ਵਰਗੇ ਹੋ ਜਾਵਾਂਗੇ।" ਸਭ ਚੁੱਪ ਹੋ ਗਏ। ਪਰ ਕਾਲਾ ਕਿਤੇ ਦੂਰ ਇਹ ਸਭ ਸੁਣ ਨਹੀਂ ਰਿਹਾ ਸੀ। ਉਹ ਸਿਰਫ਼ ਸ਼ਿਕਾਰ ਲਈ ਨਿਕਲ ਚੁੱਕਾ ਸੀ ਅਤੇ ਇਸ ਵਾਰ ਸ਼ਿਕਾਰ ਕੋਈ ਆਮ ਜਾਨਵਰ ਨਹੀਂ ਸੀ। ਹੁਣ ਉਸ ਦੇ ਮਨ ਵਿੱਚ ਬਦਲੇ ਦੀ ਅੱਗ ਸੀ, ਜਿਸ ਨੂੰ ਉਹ ਸ਼ਿਕਾਰ ਕਰਕੇ ਹੀ ਮਿਟਾਉਂਦਾ ਸੀ।
ਉਸ ਰਾਤ ਜੰਗਲ ਲਈ ਸਭ ਤੋਂ ਭਿਆਨਕ ਸਾਬਤ ਹੋਣ ਵਾਲੀ ਸੀ। ਹਵਾ ਵਿੱਚ ਅਜੀਬ ਜਿਹਾ ਬੋਝ ਸੀ, ਜਿਵੇਂ ਦਰੱਖਤ ਵੀ ਡਰੇ ਹੋਣ। ਚੰਦ ਦੀ ਰੌਸ਼ਨੀ ਜ਼ਮੀਨ ਉੱਤੇ ਲੰਮੀਆਂ ਛਾਵਾਂ ਪਾ ਰਹੀ ਸੀ, ਜੋ ਹਿੱਲਦੀਆਂ ਹੋਈਆਂ ਦਰਿੰਦਿਆਂ ਵਰਗੀਆਂ ਲੱਗਦੀਆਂ ਸਨ। ਕਾਲਾ ਚੁੱਪਚਾਪ ਚੱਲ ਰਿਹਾ ਸੀ। ਅੱਖਾਂ ਵਿੱਚ ਨੀਂਦ ਨਹੀਂ ਸੀ, ਸਿਰਫ਼ ਅੱਗ। ਇਸ ਵਾਰ ਉਸ ਦਾ ਸ਼ਿਕਾਰ ਕੋਈ ਹਿਰਨ ਜਾਂ ਖਰਗੋਸ਼ ਨਹੀਂ ਸੀ। ਇਸ ਵਾਰ ਉਹ ਭੇੜੀਆਂ ਦੀ ਪੁਰਾਣੀ ਟੋਲੀ ਦੇ ਇਲਾਕੇ ਵੱਲ ਜਾ ਰਿਹਾ ਸੀ। ਉਸ ਨੂੰ ਯਾਦ ਸੀ ਕਿ ਕਦੇ ਇਹੀ ਟੋਲੀ ਉਸ ਦੀ ਆਪਣੀ ਸੀ, ਪਰ ਅੱਜ ਉਸ ਦੇ ਦਿਲ ਵਿੱਚ ਕੋਈ ਯਾਦ ਨਹੀਂ ਬਚੀ ਸੀ, ਸਿਰਫ਼ ਨਫ਼ਰਤ ਸੀ। ਟੋਲੀ ਦੇ ਇੱਕ ਨੌਜਵਾਨ ਭੇੜੀਏ ਨੇ ਜਦੋਂ ਕਾਲੇ ਦੀ ਗੰਧ ਨੂੰ ਮਹਿਸੂਸ ਕੀਤਾ ਤਾਂ ਉਹ ਭੌਂਕਿਆ, ਪਰ ਅਗਲਾ ਪਲ ਚੀਖ, ਖੂਨ ਦੀ ਬੂ ਫੈਲ ਗਈ। ਇਸ ਵਾਰ ਜੰਗਲ ਕੰਬ ਗਿਆ। ਹੁਣ ਭੇੜੀਏ ਭੇੜੀਆ ਹੀ ਭੇੜੀਏ ਨੂੰ ਮਾਰ ਰਿਹਾ ਸੀ। ਇਹ ਖ਼ਬਰ ਅੱਗ ਵਾਂਗ ਫੈਲ ਗਈ। ਨੀਲ ਨੇ ਦੂਰੋਂ ਸਭ ਦੇਖ ਲਿਆ। ਉਸ ਦਾ ਦਿਲ ਧੜਕ ਰਿਹਾ ਸੀ, ਪਰ ਪੈਰ ਅੱਗੇ ਵੱਲ ਵਧ ਗਏ। ਉਹ ਕਾਲੇ ਦੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ। "ਰੁਕੋ, ਕਾਲਾ।" ਇਹ ਆਵਾਜ਼ ਡਰ ਦੀ ਨਹੀਂ ਸੀ, ਹਿੰਮਤ ਦੀ ਸੀ। ਕਾਲਾ ਰੁਕਿਆ। ਉਸ ਦੀਆਂ ਅੱਖਾਂ ਲਾਲ ਨੀਲ ਉੱਤੇ ਟਿਕੀਆਂ। "ਤੂੰ ਕੌਣ ਏਂ ਜੋ ਮੇਰੇ ਰਸਤੇ ਵਿੱਚ ਆਇਆ?" ਕਾਲਾ ਘੂਰਿਆ। ਨੀਲ ਨੇ ਸਿਰ ਉੱਚਾ ਰੱਖਿਆ। "ਮੈਂ ਉਹੀ ਹਾਂ ਜੋ ਤੈਨੂੰ ਦਰਿੰਦਾ ਨਹੀਂ, ਭੇੜੀਆ ਸਮਝਦਾ ਹਾਂ।" ਕਾਲਾ ਹੱਸਿਆ, ਖ਼ੌਫ਼ਨਾਕ ਹਾਸਾ। "ਭੇੜੀਆ? ਮੇਰੇ ਅੰਦਰ ਹੁਣ ਕੁਝ ਨਹੀਂ ਬਚਿਆ।" ਨੀਲ ਨੇ ਹੌਲੀ ਆਵਾਜ਼ ਵਿੱਚ ਕਿਹਾ। "ਝੂਠ! ਜੇ ਕੁਝ ਬਚਿਆ ਨਾ ਹੁੰਦਾ ਤਾਂ ਦਰਦ ਵੀ ਨਾ ਹੁੰਦਾ। ਇਹ ਸਭ ਤੀਰ ਵਾਂਗ ਲੱਗੇ।" ਇਹ ਸ਼ਬਦ ਉਸ ਦੇ ਤੀਰ ਵਾਂਗ ਲੱਗੇ। ਕਾਲੇ ਦੀਆਂ ਅੱਖਾਂ ਵਿੱਚ ਇੱਕ ਪਲ ਲਈ ਕੰਬਣ ਆ ਗਿਆ। ਕਾਲੇ ਦੇ ਮਨ ਵਿੱਚ ਚਾਂਦਨੀ ਦੀ ਤਸਵੀਰ ਉੱਭਰੀ, ਬੱਚਿਆਂ ਦਾ ਹਾਸਾ, ਗੁਫ਼ਾ ਦੀ ਗਰਮੀ। ਉਹ ਗਰਜਿਆ, "ਚੁੱਪ! ਇਹ ਸਭ ਮੇਰੀ ਕਮਜ਼ੋਰੀ ਸੀ।" ਉਸ ਨੇ ਨੀਲ ਵੱਲ ਕਦਮ ਵਧਾਇਆ। ਨੀਲ ਪਿੱਛੇ ਨਹੀਂ ਹਟਿਆ। "ਜੇ ਕਮਜ਼ੋਰੀ ਸੀ," ਨੀਲ ਨੇ ਕਿਹਾ, "ਤਾਂ ਤੂੰ ਅੱਜ ਵੀ ਉਹਨਾਂ ਨੂੰ ਯਾਦ ਕਿਉਂ ਕਰਦਾ ਏਂ?" ਇਸ ਦੌਰਾਨ ਹੋਰ ਜਾਨਵਰ ਵੀ ਇਕੱਠੇ ਹੋ ਗਏ। ਸਭ ਦੀਆਂ ਅੱਖਾਂ ਇਸ ਮੁਲਾਕਾਤ ਉੱਤੇ ਟਿਕੀਆਂ ਸਨ। ਇਹ ਸਿਰਫ਼ ਦੋ ਭੇੜੀਆਂ ਦੀ ਗੱਲ ਨਹੀਂ ਸੀ, ਇਹ ਜੰਗਲ ਦੇ ਭਵਿੱਖ ਦੀ ਗੱਲ ਸੀ। ਕਾਲਾ ਦੋ ਰਾਹਾਂ ਵਿੱਚ ਖੜ੍ਹਾ ਸੀ, ਖੂਨ ਜਾਂ ਪਸ਼ਚਾਤਾਪ। ਪਰ ਹਨੇਰਾ ਅਜੇ ਵੀ ਪੂਰੀ ਤਰ੍ਹਾਂ ਨਹੀਂ ਹਟਿਆ ਸੀ। ਅਚਾਨਕ ਦੂਰੋਂ ਮਨੁੱਖਾਂ ਦੀ ਆਵਾਜ਼ ਆਈ। ਕੁੱਤੇ ਭੌਂਕੇ, ਬੰਦੂਕਾਂ ਦੀ ਧਾਤ ਚਮਕੀ। ਜੰਗਲ ਲਈ ਇੱਕ ਹੋਰ ਖ਼ਤਰਾ ਨੇੜੇ ਆ ਗਿਆ ਸੀ। ਸਾਰੇ ਜਾਨਵਰ ਡਰ ਗਏ ਕਿ ਭੇੜੀਏ ਤੋਂ ਬਾਅਦ ਹੁਣ ਇਹ ਕਿਹੜਾ ਨਵਾਂ ਖ਼ਤਰਾ ਆ ਗਿਆ। ਪਰ ਜਿਉਂ ਹੀ ਸਭ ਨੇ ਦੇਖਿਆ ਤਾਂ ਇਹ ਖ਼ਾਮੋਸ਼ੀ ਇੱਕ ਪਲ ਲਈ ਟੁੱਟ ਗਈ। ਕੁੱਤਿਆਂ ਦੇ ਭੌਂਕਣ ਦੀ ਆਵਾਜ਼, ਮਨੁੱਖਾਂ ਦੀ ਉੱਚੀ-ਉੱਚੀ ਆਵਾਜ਼ਾਂ ਤੇ ਬੰਦੂਕਾਂ ਦੀ ਆਵਾਜ਼ ਨੂੰ ਖੜਕਣ ਲੱਗਾ ਸਾਰਾ ਜੰਗਲ, ਜਿਵੇਂ ਜੰਗਲ ਨੂੰ ਚੀਰ ਕੇ ਰੱਖ ਦਿੱਤਾ ਗਿਆ ਹੋਵੇ। ਨੀਲ ਨੇ ਘਬਰਾਹਟ ਨਾਲ ਅਸਮਾਨ ਵੱਲ ਵੇਖਿਆ। ਇਹ ਸ਼ਿਕਾਰੀ ਹਨ, ਬਹੁਤ ਨੇੜੇ। ਕਾਲਾ ਪਹਿਲਾਂ ਹੱਸਿਆ, "ਚੰਗਾ ਏ, ਅੱਜ ਖੂਨ ਹੋਰ ਵਗੈਰਾ ਹੋਰ ਵਗੇਗਾ।" ਪਰ ਅਗਲੇ ਹੀ ਪਲ ਉਸ ਦੀ ਨਜ਼ਰ ਜੰਗਲ ਦੇ ਹੋਰ ਜਾਨਵਰਾਂ ਉੱਤੇ ਪਈ। ਡਰੇ ਹੋਏ ਹਿਰਨ, ਕੰਬਦੇ ਖਰਗੋਸ਼, ਦਰੱਖਤਾਂ ਨਾਲ ਚਿਮਟੇ ਬਾਂਦਰ। ਉਹੀ ਡਰ, ਉਹੀ ਦ੍ਰਿਸ਼ ਜੋ ਆਪਣੀ ਗੁਫ਼ਾ ਵਿੱਚ ਉਸ ਨੇ ਵੇਖਿਆ ਸੀ। ਬੰਦੂਕ ਦੀ ਇੱਕ ਗੋਲੀ ਚੱਲੀ, ਧਮਾਕਾ ਹੋਇਆ। ਕਾਲਾ ਸਹਿਮ ਗਿਆ। ਉਸ ਦੀਆਂ ਅੱਖਾਂ ਅੱਗੇ ਚਾਂਦਨੀ ਡਿੱਗਦੀ ਨਜ਼ਰ ਆਈ, ਬੱਚਿਆਂ ਦੀਆਂ ਚੀਕਾਂ। ਉਸ ਨੇ ਗੁੱਸੇ ਨਾਲ ਸਿਰ ਹਿਲਾਇਆ, "ਨਹੀਂ, ਇਹ ਫਿਰ ਨਹੀਂ ਹੋਣ ਦੇਵਾਂਗਾ ਮੈਂ।" ਨੀਲ ਨੇ ਹੈਰਾਨੀ ਵੱਲ ਹੈਰਾਨੀ ਨਾਲ ਕਾਲੇ ਵੱਲ ਦੇਖਿਆ। ਇਹ ਪਹਿਲੀ ਵਾਰ ਸੀ ਜਦੋਂ ਖੂਨੀ ਭੇੜੀਏ ਦੀ ਆਵਾਜ਼ ਵਿੱਚ ਡਰ ਸੀ। ਕੁੱਤੇ ਜੰਗਲ ਵਿੱਚ ਭੱਜ ਆਏ। ਇੱਕ ਹਿਰਨ ਡਿੱਗ ਪਿਆ। ਕਾਲੇ ਨੇ ਅਚਾਨਕ ਦਹਾੜ ਮਾਰੀ, ਇੰਨੀ ਜ਼ੋਰ ਨਾਲ ਕਿ ਪੱਤੇ ਵੀ ਕੰਬ ਗਏ। ਉਹ ਸ਼ਿਕਾਰੀਆਂ ਵੱਲ ਦੌੜਿਆ। ਨੀਲ ਚੀਖਿਆ, "ਕਾਲੇ, ਰੁਕੋ!" ਪਰ ਕਾਲਾ ਨਹੀਂ ਰੁਕਿਆ। ਉਸ ਨੇ ਕੁੱਤਿਆਂ ਨੂੰ ਜੰਗਲ ਦੇ ਅੰਦਰਲੇ ਹਿੱਸੇ ਤੋਂ ਦੂਰ ਭਜਾਉਣਾ ਸ਼ੁਰੂ ਕਰ ਦਿੱਤਾ। ਉਹ ਮਾਰ ਨਹੀਂ ਸੀ ਰਿਹਾ, ਸਿਰਫ਼ ਡਰਾ ਰਿਹਾ ਸੀ। ਉਸ ਦੀ ਦਹਾੜ ਹੁਣ ਖੂਨ ਲਈ ਨਹੀਂ, ਸੁਰੱਖਿਆ ਲਈ ਸੀ। ਹਾਥੀ ਗਿਆਨੀ ਅੱਗੇ ਵਧਿਆ। ਉਸ ਨੇ ਆਪਣੀ ਸੁੰਡ ਨਾਲ ਦਰੱਖਤ ਹਿਲਾਇਆ। ਬਾਂਦਰਾਂ ਨੇ ਉੱਪਰੋਂ ਪੱਥਰ ਸੁੱਟੇ, ਚਿੜੀਆਂ ਨੇ ਸ਼ੋਰ ਮਚਾਇਆ। ਮਨੁੱਖ ਘਬਰਾ ਗਏ। ਉਹਨਾਂ ਨੇ ਸੋਚਿਆ, ਇਹ ਜੰਗਲ ਪਾਗਲ ਹੋ ਗਿਆ ਏ। ਕੁਝ ਹੀ ਸਮੇਂ ਵਿੱਚ ਉਹ ਪਿੱਛੇ ਹਟ ਗਏ। ਜਦੋਂ ਸ਼ਿਕਾਰੀ ਚਲੇ ਗਏ, ਜੰਗਲ ਚੁੱਪ ਹੋ ਗਿਆ। ਕਾਲਾ ਥੱਕ ਕੇ ਖੜ੍ਹਾ ਸੀ। ਉਸ ਦੇ ਸਰੀਰ ਉੱਤੇ ਜ਼ਖ਼ਮ ਸਨ, ਪਰ ਅੱਖਾਂ ਸਾਫ਼ ਸਨ। ਨੀਲ ਹੌਲੀ-ਹੌਲੀ ਨੇੜੇ ਆਇਆ। "ਤੂੰ ਜੰਗਲ ਨੂੰ ਬਚਾ ਲਿਆ।" ਕਾਲੇ ਨੇ ਨੀਲ ਵੱਲ ਵੇਖਿਆ। ਉਸ ਦੀ ਆਵਾਜ਼ ਭਾਰੀ ਸੀ। ਸ਼ਾਇਦ ਆਪਣੇ ਆਪ ਨੂੰ ਵੀ। ਸਵੇਰ ਹੋਈ। ਜੰਗਲ ਦੀ ਸਭਾ ਫਿਰ ਬੈਠੀ। ਇਸ ਵਾਰ ਡਰ ਘੱਟ ਸੀ, ਸੋਚ ਵੱਧ ਸੀ। ਗਿਆਨੀ ਨੇ ਕਿਹਾ, "ਇਸ ਭੇੜੀਏ ਨੇ ਖੂਨ ਵੀ ਵਗਾਇਆ, ਪਰ ਅੱਜ ਜੰਗਲ ਲਈ ਖੜ੍ਹਾ ਵੀ ਹੋਇਆ।" ਸਭ ਦੀਆਂ ਨਜ਼ਰਾਂ ਕਾਲੇ ਉੱਤੇ ਸਨ। ਕਾਲਾ ਅੱਗੇ ਆਇਆ, "ਮੈਂ ਮਾਫ਼ੀ ਨਹੀਂ ਮੰਗਦਾ, ਕਿਉਂਕਿ ਕੁਝ ਮਾਫ਼ੀ ਦੇ ਕਾਬਲ ਨਹੀਂ। ਪਰ ਮੈਂ ਬਚਨ ਦਿੰਦਾ ਹਾਂ, ਅੱਗੇ ਤੋਂ ਕੋਈ ਖੂਨ ਨਹੀਂ, ਜਦ ਤੱਕ ਜੰਗਲ ਨੂੰ ਖ਼ਤਰਾ ਨਾ ਹੋਵੇ।" ਲੰਮੀ ਖਾਮੋਸ਼ੀ ਛਾ ਗਈ। ਫਿਰ ਨੀਲ ਨੇ ਕਿਹਾ, "ਦੂਜਾ ਮੌਕਾ ਸਭ ਤੋਂ ਵੱਡੀ ਸਜ਼ਾ ਹੁੰਦੀ ਹੈ, ਕਿਉਂਕਿ ਇਸ ਨੂੰ ਨਿਭਾਉਣਾ ਪੈਂਦਾ ਏ।" ਸਭਾ ਨੇ ਫੈਸਲਾ ਕੀਤਾ, ਕਾਲਾ ਜੰਗਲ ਦੇ ਹਾਸ਼ੀਏ 'ਤੇ ਰਹੇਗਾ, ਰਾਖਾ ਬਣ ਕੇ, ਇਕੱਲਾ ਪਰ ਜ਼ਿੰਮੇਵਾਰ। ਕਾਲੇ ਨੇ ਸਿਰ ਝੁਕਾਇਆ। ਖੂਨੀ ਭੇੜੀਆ ਮਰ ਗਿਆ ਸੀ, ਪਰ ਇੱਕ ਜ਼ਖ਼ਮੀ ਰਾਖਾ ਜਨਮ ਲੈ ਚੁੱਕਾ ਸੀ। ਪਰ ਕਹਾਣੀ ਇੱਥੇ ਖ਼ਤਮ ਨਹੀਂ ਹੁੰਦੀ, ਕਿਉਂਕਿ ਦਰਦ ਕਈ ਵਾਰੀ ਮੁੜ ਜਾਗ ਪੈਂਦਾ ਏ। ਉਸ ਤੋਂ ਬਾਅਦ ਮਨੁੱਖਾਂ ਨੇ ਫਿਰ ਜੰਗਲ ਵਿੱਚ ਦਾਖ਼ਲ ਹੋਣਾ ਸ਼ੁਰੂ ਕੀਤਾ, ਪਰ ਇਸ ਵਾਰੀ ਹੋਰ ਜਾਨਵਰ ਵੀ ਕਾਲੇ ਦੇ ਨਾਲ ਖੜ੍ਹੇ ਸਨ, ਕਿਉਂਕਿ ਉਹਨਾਂ ਨੂੰ ਪਤਾ ਲੱਗ ਚੁੱਕਾ ਸੀ ਕਿ ਮਨੁੱਖਾਂ ਨੂੰ ਭਜਾਉਣਾ ਹੀ ਸਾਡੇ ਸਾਰਿਆਂ ਦੀ ਰੱਖਿਆ ਹੋਵੇਗੀ। ਉਹ ਸਾਰੇ ਕਾਲੇ ਦੇ ਨਾਲ ਮਿਲ ਕੇ ਮਨੁੱਖਾਂ ਦੇ ਵੱਲ ਨੂੰ ਅੱਗੇ ਵਧੇ। ਮਨੁੱਖਾਂ ਨੂੰ ਹੁਣ ਭੱਜਣ ਦੇ ਲਈ ਕੋਈ ਰਾਹ ਨਹੀਂ ਸੀ ਮਿਲਿਆ। ਉਹਨਾਂ ਨੂੰ ਆਪਣੇ ਆਪ 'ਤੇ ਖ਼ਤਰਾ ਲੱਗਿਆ। ਅਚਾਨਕ ਕਾਲੇ ਨੇ ਇੱਕ ਮਨੁੱਖ ਉੱਤੇ ਹਮਲਾ ਵੀ ਕਰ ਦਿੱਤਾ। ਅੱਜ ਉਸ ਦੀਆਂ ਅੱਖਾਂ ਵਿੱਚ ਇੱਕ ਸਕੂਨ ਸੀ, ਕਿਉਂਕਿ ਉਸ ਦੇ ਪਰਿਵਾਰ ਨੂੰ ਇਹਨਾਂ ਮਨੁੱਖਾਂ ਨੇ ਹੀ ਮਾਰਿਆ ਸੀ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਕਿਸੇ ਦੇ ਸੁਭਾਅ ਨੂੰ ਦੇਖ ਕੇ ਉਸ ਨੂੰ ਬੁਰਾ ਜਾਂ ਚੰਗਾ ਨਹੀਂ ਸਮਝਣਾ ਚਾਹੀਦਾ। ਕਈ ਵਾਰੀ ਜੇਕਰ ਕੋਈ ਸੁਭਾਅ ਤੋਂ ਬੁਰਾ ਬਣ ਜਾਂਦਾ ਹੈ, ਤਾਂ ਕਈ ਵਾਰੀ ਕੁਝ ਉਸ ਨਾਲ ਅਜਿਹਾ ਹੋਇਆ ਹੁੰਦਾ ਹੈ ਜਿਸ ਨਾਲ ਉਹ ਅਜਿਹਾ ਬਣ ਜਾਂਦਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਹੋਰ ਵੀ ਕਹਾਣੀਆਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।